ਕੋਮਲ, ਜੇ ਤੂੰ ਉੱਠ ਗਈ ਐ ਤਾਂ ਰਸੋਈ ਵਿੱਚ ਜਾ ਕੇ ਮੇਰੇ ਲਈ ਦੋ ਗਰਮਾ-ਗਰਮ ਰੋਟੀਆਂ ਬਣਾ ਦੇ, ਬਿੱਟੂ ਨੂੰ ਮੈਂ ਸੰਭਾਲ ਲਵਾਂਗੀ। ਇਹ ਕਹਿੰਦੇ ਹੋਏ ਨਿਹਾਲ ਕੌਰ ਨੇ ਝੱਟ ਨਾਲ ਕੋਮਲ ਦੀ ਗੋਦੀ ਵਿੱਚ ਰੋ ਰਹੇ ਬਿੱਟੂ ਨੂੰ ਆਪਣੇ ਕੋਲ ਖਿੱਚ ਲਿਆ। ਕੋਮਲ ਦਾ ਦਿਲ ਇੱਕ ਪਲ ਲਈ ਤਾਂ ਸੁੰਨ ਹੋ ਗਿਆ। ਮਾਂ ਦੀ ਮਮਤਾ ਤੜਫ ਉੱਠੀ। ਉਹ ਇਹ ਗੱਲ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਹੁਣ ਮੰਮੀ ਜੀ ਦੇ ਹੱਥਾਂ ਵਿੱਚੋਂ ਆਪਣੇ ਪੁੱਤ ਨੂੰ ਵਾਪਸ ਲੈਣਾ ਆਸਾਨ ਨਹੀਂ ਹੋਵੇਗਾ। ਚੁੱਪਚਾਪ ਭਾਰੀ ਮਨ ਨਾਲ ਉਹ ਰਸੋਈ ਵੱਲ ਚਲੀ ਗਈ। ਉੱਥੇ ਕੰਮ ਕਰਦੀ ਹੋਈ ਵੀ ਉਸਦੇ ਕੰਨਾਂ ਵਿੱਚ ਬਿੱਟੂ ਦਾ ਰੋਣਾ ਗੂੰਜਦਾ ਰਿਹਾ। ਨਿਹਾਲ ਕੌਰ ਉਸਨੂੰ ਚੁੱਪ ਕਰਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ, ਪਰ ਕੋਮਲ ਨੂੰ ਅੰਦਰੋਂ ਅੰਦਰ ਇਹ ਅਹਿਸਾਸ ਹੋ ਰਿਹਾ ਸੀ ਕਿ ਬਿੱਟੂ ਭੁੱਖ ਨਾਲ ਰੋ ਰਿਹਾ ਹੈ। ਮੇਰਾ ਪੁੱਤ ਭੁੱਖਾ ਹੈ ਤੇ ਮੈਂ ਇੱਥੇ ਰੋਟੀਆਂ ਬਣਾ ਰਹੀ ਹਾਂ। ਇਹ ਸੋਚ ਕੇ ਉਸਦਾ ਦਿਲ ਘਬਰਾਉਣ ਲੱਗ ਪਿਆ। ਆਖਿਰਕਾਰ ਉਹ ਰਹਿ ਨਾ ਸਕੀ, ਕੰਮ ਅਧੂਰਾ ਛੱਡ ਕੇ ਕਮਰੇ ਵੱਲ ਦੌੜ ਪਈ, ਪਰ ਉੱਥੇ ਬਿੱਟੂ ਨਹੀਂ ਸੀ। ਉਸਦੀ ਸੱਸ ਬਿੱਟੂ ਨੂੰ ਆਪਣੇ ਕਮਰੇ ਵਿੱਚ ਲੈ ਗਈ ਸੀ। ਕੋਮਲ ਜਿਵੇਂ ਹੀ ਉਸ ਕਮਰੇ ਦੇ ਬਾਹਰ ਪਹੁੰਚੀ, ਅੰਦਰੋਂ ਆ ਰਹੀਆਂ ਆਵਾਜ਼ਾਂ ਸੁਣ ਕੇ ਉਸਦੇ ਪੈਰ ਉੱਥੇ ਹੀ ਜੰਮ ਗਏ। ਉਸਨੇ ਜੋ ਨਜ਼ਾਰਾ ਦੇਖਿਆ, ਉਸਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ। ਨਿਹਾਲ ਕੌਰ ਬਿੱਟੂ ਨੂੰ ਆਪਣੀ ਛਾਤੀ ਨਾਲ ਲਾ ਕੇ ਇੱਧਰ-ਉੱਧਰ ਟਹਿਲ ਰਹੀ ਸੀ ਤੇ ਨਾਲੇ ਕਹਿ ਰਹੀ ਸੀ, ਤੂੰ ਮੇਰਾ ਪੁੱਤ ਦੀਪਕ ਹੈ, ਮੇਰੀ ਗੋਦੀ ਵਿੱਚ ਆ ਕੇ ਵੀ ਰੋ ਰਿਹਾ ਹੈ। ਮੈਂ ਤੇਰੀ ਮਾਂ ਹਾਂ ਪੁੱਤ, ਚੁੱਪ ਹੋ ਜਾ। ਇਹ ਸੁਣ ਕੇ ਕੋਮਲ ਦਾ ਖੂਨ ਖੌਲ ਉੱਠਿਆ। ਲਪਕ ਕੇ ਅੱਗੇ ਵਧੀ ਤੇ ਇੱਕ ਝਟਕੇ ਨਾਲ ਬਿੱਟੂ ਨੂੰ ਸੱਸ ਦੀ ਗੋਦੀ ਵਿੱਚੋਂ ਖਿੱਚ ਲਿਆ। ਮੰਮੀ ਜੀ, ਸ਼ਾਇਦ ਇਸ ਨੂੰ ਭੁੱਖ ਲੱਗੀ ਹੈ। ਇਹ ਕਹਿ ਕੇ ਬਿਨਾਂ ਕੋਈ ਹੋਰ ਗੱਲ ਸੁਣੇ ਤੇਜ਼ ਕਦਮਾਂ ਨਾਲ ਆਪਣੇ ਕਮਰੇ ਵਿੱਚ ਆ ਗਈ। ਬਿੱਟੂ ਨੂੰ ਦੁੱਧ ਪਿਲਾਉਂਦਿਆਂ ਹੀ ਉਹ ਚੁੱਪ ਹੋ ਗਿਆ। ਉਸ ਦੀ ਨਿੱਕੀ ਜਿਹੀ ਦੇਹ ਆਪਣੀ ਮਾਂ ਦੀ ਗੋਦ ਵਿੱਚ ਸਕੂਨ ਮਹਿਸੂਸ ਕਰ ਰਹੀ ਸੀ। ਕੋਮਲ ਦਾ ਮਨ ਵੀ ਸ਼ਾਂਤ ਹੋ ਗਿਆ। ਕੁਝ ਵੀ ਹੋ ਜਾਵੇ, ਬੱਚਾ ਤਾਂ ਮੇਰਾ ਹੀ ਹੈ, ਉਸਨੇ ਆਪਣੇ ਮਨ ਵਿੱਚ ਕਿਹਾ। ਦੁੱਧ ਪੀਂਦੇ ਹੋਏ ਬਿੱਟੂ ਆਪਣੀ ਮਾਂ ਵੱਲ ਟੁਕਰ-ਟੁਕਰ ਦੇਖ ਰਿਹਾ ਸੀ। ਉਸ ਦੀਆਂ ਛੋਟੀਆਂ-ਛੋਟੀਆਂ ਉਂਗਲਾਂ ਕੋਮਲ ਦੀ ਚੁੰਨੀ ਨੂੰ ਮਜ਼ਬੂਤੀ ਨਾਲ ਫੜ ਰਹੀਆਂ ਸਨ, ਜਿਵੇਂ ਉਹ ਕਹਿ ਰਿਹਾ ਹੋਵੇ, ਮੈਂ ਕਿਤੇ ਨਹੀਂ ਜਾਣਾ, ਮੈਂ ਆਪਣੀ ਮਾਂ ਕੋਲ ਹੀ ਰਹਿਣਾ ਹੈ। ਅਚਾਨਕ ਉਹ ਦੁੱਧ ਪੀਣਾ ਛੱਡ ਕੇ ਕਿਲਕਾਰੀਆਂ ਮਾਰ ਕੇ ਹੱਸਣ ਲੱਗ ਪਿਆ। ਇਹ ਦ੍ਰਿਸ਼ ਦੇਖ ਕੇ ਕੋਮਲ ਖੁਸ਼ੀ ਨਾਲ ਗਦਗਦ ਹੋ ਉੱਠੀ, ਪਰ ਇਹ ਪਲ ਜ਼ਿਆਦਾ ਦੇਰ ਦਾ ਨਹੀਂ ਸੀ। ਨਿਹਾਲ ਕੌਰ ਫੇਰ ਕਮਰੇ ਵਿੱਚ ਆ ਗਈ।
ਜੇ ਦੁੱਧ ਪਿਲਾ ਲਿਆ ਤਾਂ ਬਿੱਟੂ ਨੂੰ ਮੈਨੂੰ ਦੇ ਦੇ, ਤੂੰ ਜਾ ਕੇ ਰਸੋਈ ਸੰਭਾਲ, ਬਿੱਟੂ ਨੂੰ ਮੈਂ ਦੇਖ ਲਵਾਂਗੀ। ਕੋਮਲ ਦੇ ਚਿਹਰੇ ਉੱਤੇ ਦਰਦ ਉੱਭਰ ਆਇਆ। ਬਿੱਟੂ ਚੁੱਪ ਸੀ, ਇਸ ਲਈ ਸੱਸ ਉਸ ਨੂੰ ਛੱਡਣ ਦੇ ਮੂਡ ਵਿੱਚ ਨਹੀਂ ਸੀ। ਬੱਚੇ ਨੂੰ ਫੜ ਕੇ ਆਪਣੇ ਕਮਰੇ ਵਿੱਚ ਫੇਰ ਲੈ ਗਈ। ਕੋਮਲ ਬੇਬਸੀ ਨਾਲ ਤੱਕਦੀ ਹੀ ਰਹਿ ਗਈ। ਉਸ ਦਾ ਮਨ ਚੀਕ ਉੱਠਿਆ, ਮੰਮੀ ਜੀ ਨੇ ਆਪਣੇ ਬੱਚੇ ਪਾਲ ਲਏ ਨੇ, ਪਰ ਇਹ ਮੇਰਾ ਪਹਿਲਾ ਬੱਚਾ ਹੈ, ਮੈਨੂੰ ਵੀ ਇਸ ਨਾਲ ਜਿਉਣ ਦਾ ਪੂਰਾ ਹੱਕ ਹੈ। ਫਿਰ ਮੇਰੇ ਤੋਂ ਮੇਰਾ ਬੱਚਾ ਕਿਉਂ ਖੋਇਆ ਜਾ ਰਿਹਾ ਹੈ? ਸਾਲ ਭਰ ਪਹਿਲਾਂ ਹੀ ਕੋਮਲ ਤੇ ਵਿਵੇਕ ਦਾ ਵਿਆਹ ਹੋਇਆ ਸੀ। ਵਿਆਹ ਦੇ ਬਾਅਦ ਉਹ ਕਿੰਨੀ ਖੁਸ਼ ਸੀ, ਕਿਉਂਕਿ ਸਾਰੇ ਉਸ ਨੂੰ ਬਹੁਤ ਪਿਆਰ ਕਰਦੇ। ਵਿਵੇਕ ਵੀ ਉਸ ਤੇ ਜਾਨ ਛਿੜਕਦਾ ਸੀ ਤੇ ਉਸ ਦਾ ਦਿਓਰ ਦੀਪਕ ਉਸ ਨੂੰ ਬਹੁਤ ਮਾਣ ਸਨਮਾਨ ਦਿੰਦਾ, ਹਮੇਸ਼ਾ ਉਸ ਦੇ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ। ਪਰ ਉਹਨਾਂ ਦੀ ਖੁਸ਼ੀ ਨੂੰ ਛੇਤੀ ਹੀ ਨਜ਼ਰਾਂ ਲੱਗ ਗਈਆਂ। ਵਿਆਹ ਤੋਂ ਇੱਕ ਹਫ਼ਤੇ ਬਾਅਦ ਹੀ ਦੀਪਕ ਦਾ ਬਾਈਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ ਦੀਪਕ ਦੀ ਮੌਤ ਹੋ ਗਈ। ਘਰ ਵਿੱਚ ਜਿੱਥੇ ਇੱਕ ਹਫ਼ਤਾ ਪਹਿਲਾਂ ਖੁਸ਼ੀਆਂ ਸੀ, ਅੱਜ ਮਾਤਮ ਦਾ ਸੰਨਾਟਾ ਪਸਰ ਗਿਆ। ਉਸ ਦਾ ਹਨੀਮੂਨ ਤੇ ਜਾਣਾ ਵੀ ਕੈਂਸਲ ਹੋ ਗਿਆ। ਉਸ ਦੀ ਸੱਸ ਨਿਹਾਲ ਕੌਰ ਦੀ ਹਾਲਤ ਵੀ ਕਾਫੀ ਖਰਾਬ ਸੀ। ਇੱਕ ਹਫ਼ਤਾ ਤਾਂ ਉਹ ਹਸਪਤਾਲ ਵਿੱਚ ਦਾਖਲ ਰਹੀ। ਖੋਈ ਖੋਈ ਗੁੰਮਸੁੰਮ ਰਹਿਣ ਲੱਗੀ। ਅਕਸਰ ਕੋਮਲ ਨੂੰ ਕਹਿੰਦੀ, ਮੇਰਾ ਪੁੱਤ ਦੀਪਕ ਕਿਤੇ ਨਹੀਂ ਜਾਣਾ ਉਸਨੇ, ਮੇਰੇ ਕੋਲ ਜ਼ਰੂਰ ਵਾਪਸ ਆਵੇਗਾ, ਇਹ ਮੈਨੂੰ ਪੱਕਾ ਯਕੀਨ ਹੈ। ਉਸਦੀ ਸੱਸ ਦਿਨ ਰਾਤ ਬਸ ਇਹੀ ਗੱਲਾਂ ਕਰਦੀ। ਵਿਵੇਕ ਵੀ ਮਾਂ ਦੀ ਹਾਲਤ ਦੇਖ ਕੇ ਬਹੁਤ ਚਿੰਤਾ ਵਿੱਚ ਰਹਿਣ ਲੱਗਿਆ। ਸਾਰੇ ਰਲ ਕੇ ਨਿਹਾਲ ਕੌਰ ਦਾ ਚੰਗੀ ਤਰ੍ਹਾਂ ਧਿਆਨ ਰੱਖ ਰਹੇ ਸੀ, ਪਰ ਉਹਨਾਂ ਦੀ ਹਾਲਤ ਤਾਂ ਦਿਨ ਬ ਦਿਨ ਵਿਗੜਦੀ ਹੀ ਜਾ ਰਹੀ ਸੀ। ਸਮਾਂ ਬੀਤਦਾ ਗਿਆ। ਅਚਾਨਕ ਦੋ ਮਹੀਨਿਆਂ ਬਾਅਦ ਰਸੋਈ ਵਿੱਚ ਕੰਮ ਕਰਦੇ ਹੋਏ ਕੋਮਲ ਬੇਹੋਸ਼ ਹੋ ਕੇ ਡਿੱਗ ਪਈ। ਵਿਵੇਕ ਉਸ ਨੂੰ ਫਟਾਫਟ ਹਸਪਤਾਲ ਲੈ ਕੇ ਪਹੁੰਚਿਆ। ਡਾਕਟਰਾਂ ਨੇ ਦੱਸਿਆ ਕਿ ਕੋਮਲ ਮਾਂ ਬਣਨ ਵਾਲੀ ਹੈ। ਇਹ ਗੱਲ ਸੁਣਦੇ ਹੀ ਜਿਵੇਂ ਨਿਹਾਲ ਕੌਰ ਵਿੱਚ ਤਾਂ ਇੱਕ ਨਵੀਂ ਹੀ ਜਾਨ ਆ ਗਈ ਹੋਵੇ। ਬਾਰ-ਬਾਰ ਇਹੀ ਕਹਿਣ ਲੱਗੀ, ਮੇਰਾ ਦੀਪਕ ਵਾਪਸ ਆਉਣ ਵਾਲਾ ਹੈ। ਘਰ ਵਿੱਚ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ। ਨਿਹਾਲ ਕੌਰ ਆਪਣਾ ਦੁੱਖ ਭੁੱਲ ਕੇ ਦਿਨ ਰਾਤ ਕੋਮਲ ਦੀ ਸੇਵਾ ਵਿੱਚ ਜੁਟੀ ਰਹਿੰਦੀ। ਉਸ ਨੂੰ ਬੈੱਡ ਤੋਂ ਥੱਲੇ ਪੈਰ ਵੀ ਨਾ ਤਾਰਨ ਦਿੰਦੀ। ਟਾਈਮ ਤੇ ਖਾਣਾ ਪੀਣਾ, ਫਲ ਸਬਜ਼ੀਆਂ, ਇੰਨੀਆਂ ਸਾਰੀਆਂ ਹਿਦਾਇਤਾਂ ਕਿ ਕਦੇ-ਕਦੇ ਤਾਂ ਕੋਮਲ ਦਾ ਮਨ ਘਬਰਾ ਜਾਂਦਾ। ਲੱਗਣ ਲੱਗਦਾ ਕਿ ਉਹ ਖੁਦ ਮਾਂ ਨਹੀਂ ਬਣ ਰਹੀ, ਬਲਕਿ ਕਿਸੇ ਹੋਰ ਦੇ ਬੱਚੇ ਨੂੰ ਪੈਦਾ ਕਰਨ ਦਾ ਕੰਮ ਕਰ ਰਹੀ ਹੈ।
ਆਖਿਰਕਾਰ ਪੰਜਵੇਂ ਮਹੀਨੇ ਵਿੱਚ ਉਸ ਦੀ ਘੁਟਨ ਇੰਨੀ ਜ਼ਿਆਦਾ ਵੱਧ ਗਈ ਕਿ ਉਸ ਤੋਂ ਰਿਹਾ ਨਾ ਗਿਆ, ਤਾਂ ਵਿਵੇਕ ਨੂੰ ਕਹਿਣ ਲੱਗੀ, ਮੈਂ ਆਪਣੀ ਡਿਲੀਵਰੀ ਲਈ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਜਦੋਂ ਉਸ ਦੀ ਸੱਸ ਨੇ ਇਹ ਸਭ ਸੁਣਿਆ ਤਾਂ ਫਟਾਫਟ ਜਵਾਬ ਦਿੰਦੇ ਹੋਏ ਕਹਿਣ ਲੱਗੀ, ਪੇਕੇ ਜਾ ਕੇ ਕਿਤੇ ਕੋਈ ਊਚ ਨੀਚ ਹੋ ਗਈ ਤਾਂ? ਮੇਰਾ ਦੀਪਕ ਆਉਣ ਵਾਲਾ ਹੈ, ਮੈਂ ਤੈਨੂੰ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਜਾਣ ਦਵਾਂਗੀ। ਕੋਮਲ ਨੂੰ ਇਹ ਸਭ ਸੁਣ ਕੇ ਬਿਲਕੁਲ ਚੰਗਾ ਨਾ ਲੱਗਿਆ, ਪਰ ਫਿਰ ਸੋਚਿਆ ਕੋਈ ਗੱਲ ਨਹੀਂ, ਕੁਝ ਮਹੀਨਿਆਂ ਦੀ ਗੱਲ ਹੈ, ਡਿਲੀਵਰੀ ਹੋਣ ਤੋਂ ਬਾਅਦ ਸਭ ਨਾਰਮਲ ਹੋ ਜਾਵੇਗਾ। ਜ਼ਰੂਰੀ ਤਾਂ ਨਹੀਂ ਕਿ ਮੁੰਡਾ ਹੀ ਹੋਵੇ, ਜੇ ਕੁੜੀ ਹੋ ਗਈ ਤਾਂ ਮੰਮੀ ਜੀ ਆਪਣੇ ਆਪ ਸਮਝ ਜਾਣਗੇ। ਨੌ ਮਹੀਨੇ ਪੂਰੇ ਹੋਏ ਤਾਂ ਕੋਮਲ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਉਸ ਦੀ ਸੱਸ ਤਾਂ ਖੁਸ਼ੀ ਵਿੱਚ ਨੱਚਣ ਲੱਗੀ, ਬੋਲੀ, ਮੇਰਾ ਦੀਪਕ ਵਾਪਸ ਆ ਗਿਆ। ਬੱਚੇ ਦੇ ਨਾਮਕਰਨ ਦੇ ਟਾਈਮ ਤੇ ਵੀ ਉਹਨਾਂ ਨੇ ਬੱਚੇ ਦਾ ਨਾਮ ਦੀਪਕ ਰੱਖ ਦਿੱਤਾ। ਕੋਮਲ ਮਨ ਮਸੋਸ ਕੇ ਰਹਿ ਗਈ ਤੇ ਸਾਰੇ ਦੀਪਕ ਨੂੰ ਬਿੱਟੂ ਕਹਿ ਕੇ ਬੁਲਾਉਣ ਲੱਗੇ। ਉਸ ਦਾ ਘਰ ਦਾ ਨਾਮ ਬਿੱਟੂ ਰੱਖ ਦਿੱਤਾ ਗਿਆ ਸੀ। ਹੁਣ ਤਾਂ ਕੋਮਲ ਨੂੰ ਸੱਚਮੁੱਚ ਲੱਗਦਾ ਸੀ ਕਿ ਉਸਦੇ ਪਹਿਲੇ ਬੱਚੇ ਤੇ ਉਸਦਾ ਆਪਣਾ ਕੋਈ ਅਧਿਕਾਰ ਨਹੀਂ। ਬਾਰ-ਬਾਰ ਜਦ ਉਸਦੀ ਸੱਸ ਬਿੱਟੂ ਤੇ ਆਪਣਾ ਅਧਿਕਾਰ ਜਤਾਉਣ ਦੀ ਕੋਸ਼ਿਸ਼ ਕਰਦੀ ਤਾਂ ਉਸਦੇ ਮਨ ਤੋਂ ਇਹੀ ਗੱਲ ਨਿਕਲਦੀ ਕਿ ਮੰਮੀ ਜੀ, ਇਹ ਬੱਚਾ ਤੁਹਾਡਾ ਨਹੀਂ, ਮੇਰਾ ਹੈ। ਪਰ ਉਹ ਕਦੇ ਖੁੱਲ੍ਹ ਕੇ ਆਪਣੀ ਸੱਸ ਦੇ ਸਾਹਮਣੇ ਇਹ ਸਭ ਬੋਲ ਨਹੀਂ ਸੀ ਪਾਉਂਦੀ। ਉਸਦੇ ਮਨ ਵਿੱਚ ਅਜੀਬ ਜਿਹੀ ਉਲਝਣ ਸੀ। ਦਿਨ ਰਾਤ ਇੱਕ ਅਜੀਬ ਜਿਹੇ ਦਰਦ ਵਿੱਚ ਡੁੱਬੀ ਰਹਿੰਦੀ। ਜਦ ਵੀ ਬਿੱਟੂ ਰੋਂਦਾ ਤਾਂ ਉਸਨੂੰ ਡਰ ਲੱਗਦਾ ਕਿ ਹੁਣ ਉਸਦੀ ਸੱਸ ਆ ਕੇ ਬਿੱਟੂ ਨੂੰ ਲੈ ਜਾਵੇਗੀ, ਤੇ ਹੁੰਦਾ ਵੀ ਐਵੇਂ ਹੀ। ਇਹ ਸਭ ਦੇਖਦੇ ਹੋਏ ਉਸਦਾ ਮਨ ਉਖੜਿਆ ਹੋਇਆ ਰਹਿਣ ਲੱਗਿਆ। ਹਮੇਸ਼ਾ ਘਬਰਾਈ ਜਿਹੀ ਖੋਈ-ਖੋਈ ਰਹਿਣ ਲੱਗੀ। ਸਾਰਿਆਂ ਨੂੰ ਬਸ ਇਹੀ ਲੱਗ ਰਿਹਾ ਸੀ ਕਿ ਡਿਲੀਵਰੀ ਤੋਂ ਬਾਅਦ ਦਾ ਹੋਣ ਵਾਲਾ ਡਿਪਰੈਸ਼ਨ ਹੈ, ਪਰ ਅਸਲ ਕਾਰਨ ਤਾਂ ਉਹੀ ਸਮਝ ਰਹੀ ਸੀ। ਅਜਿਹੇ ਵਿੱਚ ਅਚਾਨਕ ਇੱਕ ਰਾਤ ਬਿੱਟੂ ਰੋਣ ਲੱਗਿਆ। ਕੋਮਲ ਨੇ ਉਸਨੂੰ ਆਪਣੀ ਗੋਦੀ ਵਿੱਚ ਚੱਕ ਕੇ ਪਿਆਰ ਕਰਨਾ ਸ਼ੁਰੂ ਕੀਤਾ। ਉਸਨੂੰ ਲੱਗਿਆ ਕਿ ਹੁਣ ਰਾਤ ਨੂੰ ਤਾਂ ਇਕੱਲੇ ਵਿੱਚ ਉਹ ਆਪਣੇ ਪੁੱਤ ਨਾਲ ਥੋੜ੍ਹਾ ਟਾਈਮ ਬਿਤਾ ਸਕਦੀ ਹੈ। ਡਰ ਦੇ ਮਾਰੇ ਰਾਤ ਨੂੰ ਕੁੰਡੀ ਲਗਾ ਕੇ ਸੌਂਦੀ ਕਿ ਕਿਧਰੇ ਥੋੜ੍ਹਾ ਜਿਹਾ ਵੀ ਬਿੱਟੂ ਰੋਇਆ ਤਾਂ ਉਸਦੀ ਸੱਸ ਆ ਕੇ ਲੈ ਜਾਵੇਗੀ। ਜਦੋਂ ਉਸਨੇ ਆਪਣੇ ਪੁੱਤ ਨੂੰ ਪਿਆਰ ਨਾਲ ਚੱਕ ਕੇ ਆਪਣੀ ਛਾਤੀ ਨਾਲ ਲਾਇਆ ਤਾਂ ਉਸਦੀ ਸੱਸ ਨੇ ਆ ਕੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਐਵੇਂ ਲੱਗ ਰਿਹਾ ਸੀ ਜਿਵੇਂ ਨਿਹਾਲ ਕੌਰ ਕਮਰੇ ਦੇ ਨਾਲ ਬਾਹਰ ਕੰਨ ਲਾ ਕੇ ਖੜ੍ਹੀ ਹੋਵੇ। ਜਦੋਂ ਕੋਮਲ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੀ ਸੱਸ ਗੁੱਸੇ ਵਿੱਚ ਕਹਿਣ ਲੱਗੀ, ਘੱਟੋ ਘੱਟ ਜਦੋਂ ਤੱਕ ਬਿੱਟੂ ਛੋਟਾ ਹੈ, ਉਦੋਂ ਤੱਕ ਤਾਂ ਦਰਵਾਜ਼ਾ ਬੰਦ ਨਾ ਕਰੋ। ਰਾਤ ਨੂੰ ਕਦੇ ਵੀ ਜ਼ਰੂਰਤ ਪੈ ਸਕਦੀ ਹੈ। ਇੰਨਾ ਕਹਿ ਕੇ ਬਿਨਾਂ ਕੁਝ ਕਹੇ ਸੁਣੇ ਬਿੱਟੂ ਨੂੰ ਉਸਦੀ ਗੋਦੀ ਵਿੱਚੋਂ ਫੜ ਕੇ ਲੈ ਗਈ। ਵਿਵੇਕ ਇਹ ਸਭ ਪਿੱਛੇ ਖੜਾ ਦੇਖ ਰਿਹਾ ਸੀ। ਹੁਣ ਤਾਂ ਕੋਮਲ ਤੋਂ ਰਿਹਾ ਨਾ ਗਿਆ। ਉਸ ਦਾ ਮਨ ਗੁੱਸੇ ਨਾਲ ਫਟ ਉੱਠਿਆ। ਵਿਵੇਕ ਦੇ ਸਾਹਮਣੇ ਰੋਂਦੇ ਹੋਏ ਬੋਲੀ, ਇਹ ਸਭ ਕੀ ਹੈ ਵਿਵੇਕ? ਕੀ ਮੈਨੂੰ ਆਪਣੇ ਬੱਚੇ ਨੂੰ ਸੰਭਾਲਣ ਦਾ ਵੀ ਅਧਿਕਾਰ ਨਹੀਂ? ਮੰਮੀ ਜੀ ਹਮੇਸ਼ਾ ਬਿੱਟੂ ਨੂੰ ਐਵੇਂ ਹੀ ਖੋਹ ਕੇ ਲੈ ਜਾਂਦੇ ਨੇ, ਜਿਵੇਂ ਇਹ ਬੱਚਾ ਮੇਰਾ ਨਹੀਂ ਉਹਨਾਂ ਦਾ ਹੋਵੇ। ਵਿਵੇਕ ਹੈਰਾਨੀ ਨਾਲ ਦੇਖਦਾ ਹੀ ਰਹਿ ਗਿਆ। ਕੋਮਲ ਨੂੰ ਸਮਝਾਉਂਦੇ ਹੋਏ ਬੋਲਿਆ, ਤੇਰਾ ਬਿੱਟੂ ਇਸ ਦੁਨੀਆ ਵਿੱਚ ਹੈ। ਜਰਾ ਸੋਚ, ਕੁਦਰਤ ਨੇ ਦੀਪਕ ਨੂੰ ਮਾਂ ਤੋਂ ਖੋਹ ਲਿਆ ਤਾਂ ਉਹਨਾਂ ਨੂੰ ਕਿਵੇਂ ਦਾ ਲੱਗ ਰਿਹਾ ਹੋਵੇਗਾ। ਬਿੱਟੂ ਸਾਡਾ ਹੀ ਪੁੱਤ ਹੈ, ਪਰ ਜੇ ਮਾਂ ਨੂੰ ਉਸ ਨਾਲ ਥੋੜਾ ਜਿਹਾ ਸਕੂਨ ਮਿਲਦਾ ਤਾਂ ਤੂੰ ਵੀ ਥੋੜਾ ਫ੍ਰੀ ਹੋ ਕੇ ਰਿਹਾ ਕਰ। ਕਿਉਂ ਪਰੇਸ਼ਾਨ ਹੁੰਨੀ ਐ? ਉਂਝ ਤਾਂ ਕਈ ਘਰਾਂ ਵਿੱਚ ਔਰਤਾਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਡਿਲੀਵਰੀ ਤੋਂ ਬਾਅਦ ਬੱਚੇ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਨੂੰ ਹੀ ਸੰਭਾਲਣੀ ਪੈ ਰਹੀ ਹੈ। ਇੱਥੇ ਤਾਂ ਮੰਮੀ ਬਿੱਟੂ ਦਾ ਖਿਆਲ ਰੱਖ ਰਹੇ ਨੇ, ਤਾਂ ਵੀ ਤੈਨੂੰ ਦਿੱਕਤ ਹੋ ਰਹੀ ਹੈ। ਕੋਮਲ ਰੋਣ ਲੱਗੀ, ਬੋਲੀ, ਕੋਈ ਵੀ ਗੱਲ ਇੱਕ ਹੱਦ ਤੱਕ ਹੀ ਚੰਗੀ ਲੱਗਦੀ ਹੈ, ਹੱਦ ਤੋਂ ਜ਼ਿਆਦਾ ਕੋਈ ਵੀ ਚੀਜ਼ ਬਹੁਤ ਬੁਰੀ ਲੱਗਦੀ ਹੈ ਤੇ ਉਹ ਮੇਰੇ ਨਾਲ ਹੋ ਰਿਹਾ ਹੈ। ਉਧਰ ਪਾਣੀ ਪੀਣ ਦੇ ਲਈ ਨਿਕਲੇ ਵਿਵੇਕ ਦੇ ਪਾਪਾ ਬਲਰਾਜ ਸਿੰਘ ਨੇ ਆਪਣੀ ਬਹੂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਉਹਨਾਂ ਨੂੰ ਝਟਕਾ ਜਿਹਾ ਲੱਗਿਆ ਕਿ ਕੋਮਲ ਇੰਨੀ ਤਕਲੀਫ ਵਿੱਚੋਂ ਗੁਜ਼ਰ ਰਹੀ ਹੈ ਤੇ ਮੇਰੀ ਪਤਨੀ ਨੂੰ ਬਸ ਆਪਣੀਆਂ ਹੀ ਖੁਸ਼ੀਆਂ ਦੀ ਪਰਵਾਹ ਹੈ। ਜਦੋਂ ਕਮਰੇ ਵਿੱਚ ਪਹੁੰਚੇ ਤਾਂ ਨਿਹਾਲ ਕੌਰ ਬਿੱਟੂ ਨੂੰ ਗੋਦੀ ਵਿੱਚ ਲੈ ਕੇ ਖੇਲ ਰਹੀ ਸੀ, ਪਰ ਬਿੱਟੂ ਤਾਂ ਹਜੇ ਵੀ ਰੋ ਰਿਹਾ ਸੀ। ਬਲਰਾਜ ਨੇ ਉਸ ਨੂੰ ਝਿੜਕਦੇ ਹੋਏ ਕਿਹਾ, ਇਸ ਟਾਈਮ ਬਿੱਟੂ ਨੂੰ ਮਾਂ ਦੀ ਲੋੜ ਹੈ, ਤੂੰ ਉਹਨੂੰ ਇੱਥੇ ਕਿਉਂ ਲੈ ਕੇ ਆਈ? ਨਿਹਾਲ ਕੌਰ ਹੈਰਾਨੀ ਨਾਲ ਬੋਲੀ, ਇਹ ਮੇਰਾ ਦੀਪਕ ਹੈ, ਇਹ ਮੇਰੀ ਗੋਦੀ ਵਿੱਚ ਹੀ ਚੁੱਪ ਹੋਊਗਾ, ਕਿਸੇ ਹੋਰ ਤੋਂ ਨਹੀਂ ਸੰਭਾਲਿਆ ਜਾਣਾ। ਬਲਰਾਜ ਸਿੰਘ ਫੇਰ ਝਿੜਕਦੇ ਹੋਏ ਬੋਲੇ, ਬੰਦ ਕਰ ਇਹ ਪਾਗਲਪਣ, ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਇਹ ਬੱਚਾ ਸਾਡਾ ਨਹੀਂ, ਸਾਡੇ ਨੂੰਹ ਪੁੱਤ ਦਾ ਹੈ। ਜੇ ਤੈਨੂੰ ਲੱਗਦਾ ਹੈ ਕਿ ਇਹ ਸਾਡਾ ਦੀਪਕ ਹੈ ਤਾਂ ਵੀ ਤੂੰ ਇਸ ਨੂੰ ਇਸ ਦੇ ਜਨਮ ਦੇਣ ਵਾਲੀ ਮਾਂ ਤੋਂ ਦੂਰ ਕਰਕੇ ਤਕਲੀਫ ਪਹੁੰਚਾ ਰਹੀ ਹੈ। ਇਸ ਨੂੰ ਕੀ ਪਤਾ ਹੈ ਕਿ ਇਹ ਸਾਡਾ ਦੀਪਕ ਹੈ? ਇਹ ਤਾਂ ਆਪਣੇ ਮਾਂ-ਬਾਪ ਨੂੰ ਹੀ ਸਭ ਤੋਂ ਜ਼ਿਆਦਾ ਆਪਣਾ ਸਮਝੇਗਾ। ਇਸ ਨੂੰ ਤਾਂ ਆਪਣੀ ਮਾਂ ਦੀ ਗੋਦੀ ਦੀ ਖੁਸ਼ਬੂ ਹੀ ਸਕੂਨ ਦਿੰਦੀ ਹੋਵੇਗੀ।
ਕੀ ਤੂੰ ਇਸ ਛੋਟੇ ਜਿਹੇ ਬੱਚੇ ਨਾਲ ਗਲਤ ਨਹੀਂ ਕਰ ਰਹੀ? ਮੰਨਦੇ ਹਾਂ ਕਿ ਦੀਪਕ ਦੇ ਜਾਣ ਦਾ ਦੁੱਖ ਸਾਨੂੰ ਸਭ ਨੂੰ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੈਨੂੰ ਕੋਮਲ ਦੀ ਤਕਲੀਫ ਨਹੀਂ ਦਿਖ ਰਹੀ ਜਾਂ ਤੂੰ ਉਸ ਨੂੰ ਹੋਰ ਤਕਲੀਫ ਪਹੁੰਚਾਏ। ਨਿਹਾਲ ਕੌਰ ਹੈਰਾਨੀ ਨਾਲ ਆਪਣੇ ਪਤੀ ਵੱਲ ਵੇਖਦੀ ਹੋਈ ਬੋਲੀ, ਮੈਂ ਉਸ ਨੂੰ ਕਦੋਂ ਦੁੱਖ ਦਿੱਤਾ ਹੈ? ਮੈਂ ਤਾਂ ਉਸ ਨੂੰ ਬਹੁਤ ਪਿਆਰ ਕਰਦੀ ਹਾਂ। ਆਖਰ ਉਸੇ ਨੇ ਤਾਂ ਮੇਰੇ ਦੀਪਕ ਨੂੰ ਮੈਨੂੰ ਵਾਪਸ ਦਿੱਤਾ ਹੈ। ਬਲਰਾਜ ਸਿੰਘ ਉਸਦੇ ਮੋਢੇ ਤੇ ਹੱਥ ਰੱਖਦੇ ਹੋਏ ਬੋਲੇ, ਕੋਮਲ ਨੇ ਸਾਨੂੰ ਕੁਝ ਵਾਪਸ ਨਹੀਂ ਕੀਤਾ। ਉਹ ਮਾਂ ਬਣੀ ਹੈ, ਉਸ ਨੂੰ ਵੀ ਬੱਚੇ ਦੀ ਜ਼ਰੂਰਤ ਹੈ। ਜਦ ਤੇਰੇ ਪੁੱਤ ਨੂੰ ਕੁਦਰਤ ਨੇ ਸਾਡੇ ਤੋਂ ਖੋਹ ਲਿਆ ਤਾਂ ਤੈਨੂੰ ਕਿੰਨਾ ਬੁਰਾ ਲੱਗ ਰਿਹਾ ਹੈ। ਸੋਚ, ਤੂੰ ਹਰ ਰੋਜ਼ ਹਰ ਵਕਤ ਕੋਮਲ ਦੇ ਹੱਥਾਂ 'ਚੋਂ ਉਸ ਦਾ ਬੱਚਾ ਖੋਹ ਲੈਨੀ ਹੈ ਤਾਂ ਉਸ ਨੂੰ ਕਿੰਨੀ ਤਕਲੀਫ ਹੁੰਦੀ ਹੋਵੇਗੀ। ਇਹ ਸੁਣ ਕੇ ਨਿਹਾਲ ਕੌਰ ਚੁੱਪ ਹੋ ਗਈ। ਉਸ ਦੀਆਂ ਅੱਖਾਂ ਭਰ ਆਈਆਂ। ਬੱਚੇ ਦਾ ਰੋਣਾ ਹੁਣ ਉਸ ਤੋਂ ਸਹਿਨ ਨਹੀਂ ਸੀ ਹੋ ਰਿਹਾ। ਬਿੱਟੂ ਜ਼ੋਰ-ਜ਼ੋਰ ਦੀ ਆਪਣੀ ਮਾਂ ਲਈ ਰੋ ਰਿਹਾ ਸੀ। ਨਿਹਾਲ ਕੌਰ ਦਾ ਦਿਲ ਤੜਫ ਉੱਠਿਆ। ਬਲਰਾਜ ਨੇ ਹੌਂਕਾ ਲੈ ਕੇ ਕਿਹਾ, ਬਿੱਟੂ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਬੜਾ ਹੋਵੇਗਾ, ਸਾਡੇ ਨਾਲ ਹੀ ਰਹੇਗਾ। ਤੈਨੂੰ ਇੰਨੀ ਸੰਤੁਸ਼ਟੀ ਰੱਖਣੀ ਚਾਹੀਦੀ ਹੈ ਕਿ ਦੀਪਕ ਵਾਪਸ ਆਇਆ ਤੇ ਉਹ ਅੱਜ ਵੀ ਸਾਡੇ ਨਾਲ ਹੈ, ਸਾਡੇ ਪਰਿਵਾਰ ਦਾ ਹਿੱਸਾ ਹੈ। ਪਰ ਬੱਚਾ ਤਾਂ ਇਹ ਕੋਮਲ ਦਾ ਹੀ ਰਹੇਗਾ, ਮਾਂ ਤਾਂ ਇਹ ਕੋਮਲ ਨੂੰ ਹੀ ਕਹੇਗਾ, ਤੂੰ ਤਾਂ ਦਾਦੀ ਬਣੀ ਐ। ਇਸ ਗੱਲ ਨੂੰ ਜਿੰਨਾ ਛੇਤੀ ਸਮਝ ਲਵੇਂਗੀ ਸਭ ਦੇ ਲਈ ਚੰਗਾ ਹੈ। ਨਿਹਾਲ ਕੌਰ ਮਨ ਕੈੜਾ ਕਰਕੇ ਉੱਠੀ ਤੇ ਕੋਮਲ ਦੇ ਕਮਰੇ ਵਿੱਚ ਗਈ। ਦੇਖਿਆ ਕੋਮਲ ਸਿਸਕ-ਸਿਸਕ ਕੇ ਰੋ ਰਹੀ ਸੀ। ਪਿੱਛੇ ਤੋਂ ਜਾ ਕੇ ਉਹਨਾਂ ਨੇ ਕੋਮਲ ਦੇ ਮੋਢੇ ਤੇ ਹੱਥ ਰੱਖਿਆ। ਵਿਵੇਕ ਵੀ ਹੈਰਾਨ ਰਹਿ ਗਿਆ ਕਿਉਂਕਿ ਮਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨਾਂ ਨੇ ਬਿੱਟੂ ਨੂੰ ਕੋਮਲ ਨੂੰ ਫੜਾਉਂਦੇ ਹੋਏ ਕਿਹਾ, ਕੋਮਲ ਲੈ ਆਪਣਾ ਬੱਚਾ ਸੰਭਾਲ, ਇਹ ਤਾਂ ਆਪਣੀ ਮਾਂ ਨੂੰ ਹੀ ਲੱਭ ਰਿਹਾ ਹੈ। ਕਹਿੰਦੇ ਕਹਿੰਦੇ ਉਹਨਾਂ ਦੀ ਆਵਾਜ਼ ਭਰ ਆਈ। ਕੋਮਲ ਵੀ ਉਹਨਾਂ ਨਾਲ ਲਿਪਟ ਗਈ ਤੇ ਕਹਿਣ ਲੱਗੀ, ਮੰਮੀ ਜੀ, ਵਿਵੇਕ ਦੀਆਂ ਗੱਲਾਂ ਨੇ ਮੈਨੂੰ ਅਹਿਸਾਸ ਕਰਵਾ ਦਿੱਤਾ ਹੈ ਕਿ ਦੀਪਕ ਦੇ ਜਾਣ ਤੋਂ ਬਾਅਦ ਤੁਹਾਨੂੰ ਕਿਵੇਂ ਦਾ ਲੱਗਦਾ ਹੋਵੇਗਾ। ਬਿੱਟੂ ਨੂੰ ਤੁਸੀਂ ਹੀ ਸੰਭਾਲੋ, ਮੈਂ ਕੁਝ ਨਹੀਂ ਕਹਾਂਗੀ। ਉਸ ਵਕਤ ਨਿਹਾਲ ਕੌਰ ਨੇ ਉਸ ਨੂੰ ਗਲੇ ਨਾਲ ਲਗਾ ਲਿਆ ਤੇ ਕਹਿਣ ਲੱਗੀ, ਤੂੰ ਵੀ ਇੱਕ ਮਾਂ ਹੈ ਤੇ ਮੈਂ ਵੀ ਇੱਕ ਮਾਂ। ਅਸੀਂ ਦੋਨੋਂ ਇੱਕ ਦੂਜੇ ਦੇ ਦਰਦ ਨੂੰ ਸਮਝਦੇ ਹਾਂ। ਇਸ ਲਈ ਬਿੱਟੂ ਨੂੰ ਅਸੀਂ ਦੋਨੋਂ ਮਿਲ ਕੇ ਸੰਭਾਲਾਂਗੇ। ਸ਼ਾਇਦ ਇਹੀ ਸਭ ਲਈ ਠੀਕ ਹੈ। ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਸੁਧਰਨ ਲੱਗਿਆ। ਜਦ ਨਿਹਾਲ ਕੌਰ ਬਿੱਟੂ ਨੂੰ ਸੰਭਾਲਦੀ ਤਾਂ ਕੋਮਲ ਨੂੰ ਬੁਰਾ ਨਹੀਂ ਸੀ ਲੱਗਦਾ ਤੇ ਜਦ ਬਿੱਟੂ ਕੋਮਲ ਕੋਲ ਹੁੰਦਾ ਤਾਂ ਨਿਹਾਲ ਕੌਰ ਨੂੰ ਇੱਕ ਵੱਖਰੀ ਜਿਹੀ ਸੰਤੁਸ਼ਟੀ ਮਹਿਸੂਸ ਹੁੰਦੀ ਕਿ ਬੱਚਾ ਆਪਣੀ ਮਾਂ ਕੋਲ ਹੈ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।